ਤੇ ਹੁਣ ਆ ਗਿਆ ਮੈਂ ਬਾਹਰ, ਤੁਸੀਂ ਦੇਖ ਸਕਦੇ ਆ ਕਿੰਨਾ ਘੈਂਟ ਵਿਊ ਹੈ ਇੱਥੋਂ ਦਾ ਵੀ, ਕਿੱਡਾ ਬੜਾ ਹੈ। ਨਾਲ ਇਹਦੇ ਦੋ ਬੂਫਰ, ਇੱਧਰ ਵੀ ਤੇ ਇੱਧਰ ਵੀ, ਜਿੰਨੀ ਮਰਜ਼ੀ ਧਮਾਲ ਪਾਓ, ਠੀਕ ਹੈ। ਤੇ ਇੱਥੇ DVD player ਹੋ ਗਿਆ, ਇਹ ਹੋ ਗਿਆ ਨਾਲ ਸੈੱਟ ਬਾਕਸ ਕਿਆ ਕਹਿੰਦੇ ਇਹਨੂੰ। ਸਤਿ ਸ੍ਰੀ ਅਕਾਲ ਦੋਸਤੋ, ਜਿੱਦਾਂ ਕਿ ਮੈਂ ਪਹਿਲੇ ਵੀ ਦੱਸਿਆ ਕਿ ਮੈਂ ਸਰਬੀਆ 'ਚ ਹੈ, ਇੱਥੇ ਮੈਂ ਡਰਾਈਵਰੀ ਦੀ ਜਿਹੜੀ ਮੇਰੀ ਨੌਕਰੀ ਹੈ, ਡਰਾਈਵਰ ਹਾਂ ਮੈਂ ਇੱਥੇ, ਬੱਸ ਚਲਾਉਂਦਾ ਮੈਂ ਸਰਬੀਆ ਦੇ ਵਿੱਚ। ਤੇ ਮੈਂ ਅੱਜ ਤੁਹਾਨੂੰ ਦੱਸਾਂਗਾ ਜਿੱਥੇ ਮੈਂ ਰਹਿੰਦਾ, ਅਸੀਂ ਕਿੱਦਾਂ ਰਹਿੰਦੇ ਇੱਥੇ। ਪਹਿਲਾਂ ਮੈਂ ਤੁਹਾਨੂੰ ਦੱਸਦਾ ਆਪਣਾ ਰੂਮ। ਤੇ ਇਹ ਦੇਖੋ ਸਾਡਾ ਰੂਮ ਕਿਹੋ ਜਿਹਾ ਹੈ। ਰੂਮ ਦੇ ਵਿੱਚ ਸਾਨੂੰ ਕਿਹੜੀ ਕਿਹੜੀ ਫੈਸਿਲਿਟੀ ਹੈ। ਇਹ ਟੀਵੀ ਲੱਗਿਆ। ਓਹੋ, ਇਹ ਬੋਤਲਾਂ ਕਿੱਥੋਂ ਆ ਗਈਆਂ ਵਿੱਚ? ਹਾਂ, ਤੇ ਇੱਧਰ ਅਲਮਾਰੀਆਂ, ਬੜੀਆਂ ਬੜੀਆਂ ਅਲਮਾਰੀਆਂ। ਇਹ ਦੇਖ ਸਕਦੇ ਜਿੱਦਾਂ ਕਿ ਦੋ ਬੈੱਡ ਲੱਗੇ ਇੱਧਰ, ਇੱਕ ਬੈੱਡ ਇਸ ਸਾਈਡ ਤੇ ਲੱਗਿਆ, ਠੀਕ ਹੈ। ਇਹ ਬੈੱਡ ਹੁਣ ਇਕੱਠੇ ਤਾਂ ਕਰ ਲਏ ਕਿਉਂਕਿ ਇੱਕ ਮੁੰਡਾ ਚੱਲ ਗਿਆ ਛੱਡ ਕੇ, ਫਿਰ ਉਹਨੇ ਇਹ ਇੱਧਰ ਬੈੱਡ ਮੇਰਾ ਲੱਗਿਆ ਤੇ ਇਹ ਵਾਲਾ ਬੈੱਡ ਜਿਹੜਾ ਇੱਥੇ ਸੌਂਦਾ ਨਾ ਮੁੰਡਾ, ਉਹਨਾਂ ਦੋਨੇ ਬੈੱਡ ਇਕੱਠੇ ਕਰ ਲਏ। ਕਹਿੰਦਾ ਵੀ ਹੁਣ ਜਦ ਮੁੰਡਾ ਹੈ ਹੀ ਨਹੀਂ ਨਾਲ ਦਾ, ਤੇ ਹੁਣ ਇਕੱਲਾ ਚੌੜਾ ਹੋ ਕੇ ਸੌਂਦਾ ਦੋਨਾਂ ਬੈੱਡਾਂ ਪਰ, ਨਜ਼ਾਰੇ ਲੁੱਟਦਾ ਪੂਰੇ। ਤੇ ਚੱਲਦੇ ਹਾਂ ਬਾਹਰ। ਬਾਹਰ ਕੁਛ ਇੱਦਾਂ ਦਾ ਹੈ। ਇਹ ਗੇਟ ਹੈ ਜਿੱਥੋਂ ਅਸੀਂ ਬਾਹਰ ਨਿਕਲਦੇ। ਅੱਛਾ, ਇੱਥੇ ਨਾ ਫੋਨ ਵੀ ਲੱਗਿਆ, ਜੇ ਕੋਈ ਬਾਹਰੋਂ ਜੇ ਸਾਨੂੰ ਕਿਸੇ ਨੇ ਬੈਲ ਵਜਾਣੀ ਹੋਵੇ ਤਾਂ ਫੋਨ ਕਰਕੇ ਕਹਿੰਦਾ ਗੇਟ ਖੋਲ੍ਹੋ, ਇਹ ਸਿਸਟਮ ਹੈ। ਤੇ ਇੱਕ ਰੂਮ ਇੱਧਰ ਹੈ, ਇੱਧਰ ਵੀ ਹੈਗਾ ਰੂਮ। ਇਹ ਬਲ ਗਈ ਲਾਈਟ। ਤੇ ਇਹ ਆ ਗਿਆ ਮੈਂ ਰੂਮ ਦੇ ਵਿੱਚ। ਇੱਧਰ ਵੀ ਕਾਫੀ ਸੋਹਣਾ ਰੂਮ ਆ, ਸਾਫ਼ ਹੈ। ਤੇ ਸਭ ਤੋਂ ਖਾਸ ਪਤਾ ਕਿਆ ਹੈ ਇੱਥੇ? ਇਹ ਦੇਖੋ ਸਮਾਰਟ ਟੀਵੀ ਕਿੱਡਾ ਬੜਾ ਹੈ, ਨਾਲ ਇਹਦੇ ਦੋ ਬੂਫਰ, ਇੱਧਰ ਵੀ ਤੇ ਇੱਧਰ ਵੀ, ਜਿੰਨੀ ਮਰਜ਼ੀ ਧਮਾਲ ਪਾਓ, ਠੀਕ ਹੈ। ਤੇ ਇੱਥੇ DVD player ਹੋ ਗਿਆ, ਇਹ ਹੋ ਗਿਆ ਨਾਲ ਸੈੱਟ ਬਾਕਸ ਕਿਆ ਕਹਿੰਦੇ ਇਹਨੂੰ। ਤੇ ਕੰਪਨੀ ਵੱਲੋਂ ਫ੍ਰੀ ਵਾਈਫਾਈ ਚੱਲਦਾ, ਦੇਖ ਲਓ ਗ੍ਰੀਨ ਲਾਈਟ ਹੈ ਇਹਦੀ। ਇੱਧਰ ਸੈਟਅਪ ਹੈ। ਇਹ ਜਿੰਨਾ ਵੀ ਸੈਟਅਪ ਲੱਗਿਆ ਨਾ ਸਾਰਾ ਹੀ ਇਹ ਪੱਕਾ ਮਕਾਨ ਮਾਲਕ ਦਾ ਲਾਇਆ ਹੋਣਾ, ਠੀਕ ਹੈ, ਉਹਨਾਂ ਲਾਇਆ ਹੋਣਾ ਇਹ, ਜਿਹਨੂੰ ਮਤਲਬ ਜਿਹਨੂੰ ਕਿਰਾਇਆ ਜਾਂਦਾ ਇਸ ਚੀਜ਼ ਦਾ, ਇਹ ਬਿਲਡਿੰਗ ਦਾ, ਇਹ ਕਿਰਾਏ ਤੇ ਹੈ। ਜਿਹੜਾ ਸਾਡਾ ਮਾਲਕ ਹੈ ਨਾ, ਉਹਨੇ ਕਿਰਾਏ ਤੇ ਲਈ ਹੈ ਕਿਸੇ ਤੋਂ ਹੋਰ। ਇਹ ਕਾਫੀ ਬੜੀ ਬਿਲਡਿੰਗ ਹੈ, 4-5 ਮੰਜ਼ਿਲ ਦੀ ਹੈ, ਬਹੁਤ ਸਾਰੇ ਲੋਕ ਰਹਿੰਦੇ ਇਹਦੇ ਵਿੱਚ। ਪਰ ਜਿੰਨੇ ਵੀ ਲੋਕ ਰਹਿੰਦੇ ਨੇ ਇੱਕ ਦੂਜੇ ਨੂੰ ਕੋਈ ਨਹੀਂ ਜਾਣਦਾ, ਸਾਰੇ ਆਪਣੇ ਆਪਣੇ ਅੰਦਰ ਵੜੇ ਰਹਿੰਦੇ ਦਰਵਾਜ਼ਾ ਲਾ ਕੇ। ਇੱਧਰ ਇਹ ਹੈ ਅਲਮਾਰੀ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਗਲਾਸ ਪਏ ਆ। ਦੇਖੋ, ਜਿਹੋ ਜਿਹੀ ਇਹ ਬੋਤਲ ਹੈ ਉਹੋ ਜਿਹੀ ਗਲਾਸ। ਤੇ ਇੱਥੇ ਵੀ ਆ ਜਾਓ, ਇਹ ਹੈ ਨਾ ਗਲਾਸ ਛੋਟੇ ਛੋਟੇ, ਦੇਖੋ, ਇਹ ਕਿਹੜੇ ਗਲਾਸ ਹੈ? ਟਕੀਲਾ। ਮੈਂ ਨਾ ਕਈ ਵਾਰੀ ਫਿਲਮਾਂ ਵਿੱਚ ਸੁਣਿਆ, ਕਹਿੰਦੇ ਹੁੰਦੇ ਜਿਹੜੇ ਡਿਸਕੋ ਬਾਰ ਦੇ ਵਿੱਚ ਟਕੀਲਾ, ਇੱਕ ਟਕੀਲਾ ਲਾਓ, ਉਹ ਟਕੀਲਾ ਲਾਓ, ਕੁੜੀਆਂ ਪੀਂਦੀਆਂ ਹੁੰਦੀਆਂ ਜ਼ਿਆਦਾਤਰ ਉਹਨੂੰ ਫਿਲਮਾਂ ਦੇ ਵਿੱਚ, ਮੈਂ ਸੁਣਿਆ ਹੀ ਹੈ। ਤੇ ਇਹ ਵੀ ਉਹੀ ਕੱਪ ਲੱਗਦਾ ਮੈਨੂੰ, ਕਿੰਨਾ ਸੋਹਣਾ ਡਿਜ਼ਾਈਨ ਇਹਦਾ। ਦੇਖੋ ਨਾ, ਇਹਦੇ ਵਿੱਚ ਤਾਂ ਇੱਕ ਘੁੱਟ ਵੀ ਨਹੀਂ ਆਉਂਦਾ ਹੋਣਾ ਦਾਰੂ ਦਾ। ਤੇ ਇਹ ਵੀ ਕਿੰਨਾ ਘੈਂਟ ਹੈ, ਕਿੰਨੀ ਵਧੀਆ ਡੈਕੋਰੇਸ਼ਨ ਹੈਗੀ ਇੱਥੇ। ਤੇ ਕਿੰਨੇ ਗਲਾਸ ਹੋ ਗਏ? ਇੱਕ ਇਹ ਸੈਟਅਪ ਹੋ ਗਿਆ, 2, 3, ਇੱਧਰ 4, 5। ਤੇ ਕਿੰਨੀ ਘੈਂਟ ਇਹ ਅਲਮਾਰੀ ਹੈ। ਇੱਧਰ ਪੇਂਟਿੰਗ ਪੂੰਟਿੰਗ ਲੱਗੀ ਆ ਸਾਰੀਆਂ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਜਿੱਦਾਂ ਸਾਡੇ ਨਾ ਛੱਤ ਨਾਲ ਆਮ ਤੌਰ ਤੇ ਪੱਖੇ ਹੁੰਦੇ ਲੱਗੇ, ਕਿਤੇ ਵੀ ਹੋਣਗੇ ਨਾ ਛੱਤ ਨਾਲ ਪੱਖੇ ਹੈ। ਤੇ ਇਹਨਾਂ ਨਾਲ ਲਾਈ ਆ ਛੱਤ ਦੇ ਨਾਲ ਲਾਈਟ। ਇੱਥੇ ਪੱਖਾ ਹੁੰਦਾ ਨਾ, ਇਹ ਲਾਈਟ ਲੱਗੀ ਆ। ਇਹ ਟੇਢੀ ਹੋ ਗਈ ਥੋੜ੍ਹੀ ਜਿਹੀ, ਪਤਾ ਨਹੀਂ ਕੌਣ ਲਟਕ ਗਿਆ ਇਹਦੇ ਨਾਲ, ਇਹ ਪਤਾ ਨਹੀਂ ਕਿੱਦਾਂ ਹੋ ਗਿਆ ਇੱਦਾਂ। ਤੇ ਜਿੰਨੇ ਵੀ ਰੂਮ ਹੈ ਨਾ, ਸਾਰਿਆਂ ਦੇ ਵਿੱਚ ਇੱਦਾਂ ਹੀ ਹੈ, ਛੱਤ ਦੇ ਨਾਲ ਪੱਖਾ ਨਹੀਂ ਹੈ, ਲਾਈਟਾਂ ਹੀ ਲਾਈਆਂ। ਤੇ ਹੁਣ ਤੁਸੀਂ ਸੋਚਦੇ ਹੋਣੇ ਕਿ ਜੇ ਪੱਖਾ ਨਹੀਂ ਹੈਗਾ ਫਿਰ ਇੱਥੇ ਏਸੀ ਹੋਣਾ। ਇੱਥੇ ਏਸੀ ਵੀ ਨਹੀਂ ਹੈ, ਇੱਥੇ ਲਾਇਆ ਹੁੰਦਾ ਸਿਰਫ ਹੀਟਰ। ਮੈਂ ਤੁਹਾਨੂੰ ਦੱਸਦਾ, ਜਿੱਦਾਂ ਕਿ ਇਹ ਹੈ ਨਾ, ਇਹ ਹੀਟਰ ਹੈ। ਤੇ ਹੁਣ ਥੋੜ੍ਹਾ ਚੱਲਦੇ ਹਾਂ ਬਾਹਰ ਵੀ ਚੱਲਦੇ ਹਾਂ। ਤੇ ਹੁਣ ਆ ਗਿਆ ਮੈਂ ਬਾਹਰ, ਤੁਸੀਂ ਦੇਖ ਸਕਦੇ ਆ ਕਿੰਨਾ ਘੈਂਟ ਵਿਊ ਹੈ ਇੱਥੋਂ ਦਾ। ਬਾਜ਼ਾਰ ਹੈ ਬਿਲਕੁਲ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਖਰੀਦਣੀ ਹੋਵੇ ਰਾਸ਼ਨ ਪਾਣੀ, ਲਾਗੇ ਲਾਗੇ ਮਿਲ ਜਾਂਦਾ ਸਾਰਾ ਕੁਛ, ਕਿਤੇ ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ। ਇੱਦਾਂ ਹੁੰਦਾ ਨਾ, ਜਦ ਅਸੀਂ ਕਿਤੇ ਅਰਬ ਵਿੱਚ ਰਹਿੰਦੇ ਰਹੇ ਬਹੁਤ ਟਾਈਮ, ਮੈਂ ਸਾਊਦੀ ਅਰਬ ਲਾਇਆ, ਉੱਥੇ ਹਫ਼ਤੇ 'ਚ ਇੱਕ ਵਾਰੀ ਜਾਣੀ ਗੱਡੀ ਬਾਜ਼ਾਰ ਨੂੰ, ਮਤਲਬ ਸਿਟੀ ਨੂੰ, ਹਫ਼ਤੇ 'ਚ ਜਾਂ ਫਿਰ ਮਹੀਨੇ 'ਚ ਇੱਕ ਵਾਰੀ ਜਾਣੀ। ਇਹੋ ਜਿਹੀ ਜਗ੍ਹਾ ਵੀ ਰੱਖਿਆ ਸਾਨੂੰ ਨਹੀਂ, ਇੱਥੇ ਬਹੁਤ ਵਧੀਆ। ਤੇ ਹੁਣ ਦੁਬਾਰਾ ਇਹਨੂੰ ਕਰੀਏ ਬੰਦ। ਉਹ ਕਿੱਧਰ ਗਿਆ? ਇਹ ਲੋਕ ਲਾਣਾ ਜ਼ਰੂਰੀ ਹੁੰਦਾ ਬਿਲਕੁਲ। ਲੱਗ ਗਿਆ, ਇਹ ਲੱਗ ਗਿਆ ਪਰਦਾ। ਤੇ ਇਹ ਤਾਂ ਹੋ ਗਿਆ। ਇਹ ਕੱਪੜੇ ਧੋਣ ਵਾਲੀ ਮਸ਼ੀਨ, ਜਦ ਮੈਂ ਪਹਿਲੀ ਵਾਰ ਇੱਥੇ ਆਇਆ ਮੈਨੂੰ ਪਤਾ ਨਾ ਲੱਗੇ ਇਹ ਮਸ਼ੀਨ ਕਿੱਦਾਂ ਚਲਾਉਂਦੇ, ਫਿਰ ਹੌਲੀ ਹੌਲੀ ਸਮਝ ਆ ਗਿਆ ਇਹਦਾ। ਤੇ ਹੁਣ ਆ ਗਿਆ ਮੈਂ ਕਿਚਨ ਦੇ ਵਿੱਚ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਦੇਖੋ ਇਹ ਸੋਫਾ, ਕਿਚਨ ਉਹ ਸਾਈਡ ਤੇ ਹੈ, ਇਸ ਸਾਈਡ ਤੇ ਖੜ੍ਹ ਕੇ ਬਣਾਉਂਦੀ ਰੋਟੀ ਰਾਟੀ। ਇੱਥੇ ਇੱਦਾਂ ਨਹੀਂ ਕਿ ਚੁੱਲ੍ਹਾ ਲਾ ਕੇ ਬੈਠ ਗਏ ਤੁਸੀਂ ਲੱਕੜਾਂ ਬਾਲੋ, ਤੇ ਇੱਦਾਂ ਨਹੀਂ ਹੈਗਾ ਜਿੱਦਾਂ ਆਪਣੇ ਪਿੰਡਾਂ ਵਿੱਚ ਹੁੰਦਾ, ਘਰਾਂ ਵਿੱਚ। ਤੇ ਇੱਥੇ ਹੀ ਟੇਬਲ ਲੱਗਿਆ ਰੋਟੀ ਰਾਟੀ ਖਾਣ ਨੂੰ।
ਤੇ ਇਹ ਲੱਗਿਆ ਸੋਫਾ। ਜਦ ਵੀ ਮੈਂ ਡਿਊਟੀ ਤੋਂ ਆਉਂਦਾ ਨਾ ਥੱਕ ਹਾਰ ਕੇ, ਪਹਿਲਾਂ ਮੈਂ ਇੱਥੇ ਬੈਠਦਾ ਆ ਕੇ। ਜ਼ਿਆਦਾਤਰ ਇੱਥੇ ਬੈਠ ਕੇ ਤਾਂ ਮੈਨੂੰ ਥੋੜ੍ਹਾ ਸਕੂਨ ਆਉਂਦਾ, ਇੱਦਾਂ ਨਾ ਰਿਲੈਕਸ ਜਿਹਾ ਹੋ ਜਾਂਦਾ, ਬਿਲਕੁਲ ਸ਼ਾਂਤ ਜਿਹਾ ਹੋ ਜਾਂਦਾ ਇੱਥੇ ਆ ਕੇ, ਵਧੀਆ ਲੱਗਦਾ। ਮੈਂ ਤੁਹਾਨੂੰ ਦੱਸਦਾ ਰਸੋਈ, ਰਸੋਈ ਕਹਿੰਦੇ ਨਾ ਇਹਨੂੰ, ਕਿਚਨ। ਇਹ ਹੈ ਕਿਚਨ। ਇਹਦੇ ਵਿੱਚ ਦੇਖੋ ਮੈਂ ਕਿਆ ਬਣਾਇਆ ਅੱਜ, ਆਲੂ ਗਾਜਰਾਂ ਦੀ ਸਬਜ਼ੀ, ਆਲੂ ਗਾਜਰਾਂ ਮਟਰ, ਠੀਕ ਹੈ। ਤੇ ਇਹਦੇ ਵਿੱਚ ਕਿਆ ਹੈ? ਇਹਦੇ ਵਿੱਚ ਆ ਪਾਣੀ। ਪਾਣੀ ਜਿਹੜਾ ਪਾਣੀ ਹੈ ਨਾ, ਮੈਂ ਉਹਨੂੰ ਉਬਾਲ ਲੈਂਦਾ ਚੰਗੀ ਤਰ੍ਹਾਂ, ਜਦ ਠੰਡ ਜਾਣਾ ਪਾਣੀ ਫਿਰ ਪੀਣਾ। ਇਹ ਇੱਦਾਂ ਇਹ ਹੁਣੇ ਕਰਨ ਲੱਗਿਆ ਇੱਦਾਂ, ਕਿਉਂਕਿ ਥੋੜ੍ਹਾ ਬਰਸਾਤ ਜੀ ਦਾ ਮੌਸਮ ਹੈ, ਬਾਰਿਸ਼ਾਂ ਦਾ, ਕੀੜੇ ਮਕੌੜੇ ਜੇ ਆਉਣ ਲੱਗ ਗਏ ਆ ਕਿਤੋਂ ਨਾ ਕਿਤੇ ਦੇ। ਫਿਰ ਮੈਨੂੰ ਲੱਗਿਆ ਕਿ ਪਾਣੀ ਉਬਾਲ ਕੇ ਪੀਣਾ ਚਾਹੀਦਾ। ਤੇ ਉਹ ਥੋੜ੍ਹਾ ਜਿਹਾ ਤੁਸੀਂ ਦੇਖਿਆ ਹੋਣਾ ਹੀਟਰ ਵੱਲ ਧਿਆਨ ਚੱਲ ਗਿਆ ਹੋਣਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਗੰਦਾ ਹੋ ਗਿਆ ਹੀਟਰ। ਰਸੋਈ 'ਚ ਵੀ ਕਾਫੀ ਜ਼ਿਆਦਾ ਗੰਦ ਪੈ ਗਿਆ। ਇੱਧਰ ਭਾਂਡੇ ਭੁੰਡੇ ਧੋਣ ਨੂੰ ਸਿੰਕ ਵੀ ਬਹੁਤ ਗੰਦਾ ਹੋ ਗਿਆ। ਓਹੋ, ਇਹ ਤਾਂ ਦੱਸਣ ਵਾਲੀ ਚੀਜ਼ ਹੈ ਨਹੀਂ ਹੈ, ਇਹਦਾ ਕਚਰਾ ਹੋ ਗਿਆ ਸਾਰਾ। ਇੱਧਰ ਤਾਂ ਕੁਝ ਦੱਸਣ ਵਾਲਾ ਰਿਹਾ ਨਹੀਂ, ਬਹੁਤ ਜ਼ਿਆਦਾ ਗੰਦ ਹੈ, ਥੋੜ੍ਹਾ ਜਿਹਾ ਗੰਦਾ ਹੋ ਗਿਆ, ਮੈਂ ਸਫਾਈ ਕਰਾਂਗਾ ਇਹਦੀ। ਅੱਛਾ, ਪਰਦੇਸ ਵਿੱਚ ਇੱਕ ਪ੍ਰੋਬਲਮ ਪਤਾ ਕਿਆ ਆਉਂਦੀ, ਜਦ ਵੀ ਅਸੀਂ ਤਿੰਨ ਚਾਰ ਬੰਦੇ ਰਹਿੰਦੇ ਨਾ ਇਕੱਠੇ ਹੋ ਗਏ ਕਿਤੇ ਵੀ, ਆਪਣੀ ਰੋਟੀ ਬਣਾਉਣੀ ਹੋਵੇ ਤੇ ਉੱਥੇ ਪਤਾ ਕਿਆ ਹੁੰਦਾ, ਜਦ ਰੋਟੀ ਬਣਾਉਣ ਦਾ ਟਾਈਮ ਹੁੰਦਾ ਤਾਂ ਸਾਰੇ ਕਹਿੰਦੇ ਪਹਿਲਾਂ ਮੇਰਾ ਨੰਬਰ ਲੱਗਣ ਦਿਓ, ਪਹਿਲਾਂ ਮੈਂ ਰੋਟੀ ਬਣਾ ਲਾਂ। ਜਦ ਆਉਂਦੀ ਸਫਾਈ ਦੀ ਵਾਰੀ ਤਾਂ ਕਹਿੰਦੇ ਤੂੰ ਕਰ ਲੈ ਹੁਣ, ਤੂੰ ਜਾ। ਇੱਦਾਂ ਹੁੰਦਾ। ਇੱਥੇ ਵੀ ਇਹੀ ਹਾਲ ਹੈ ਸਾਡਾ। ਹੁਣ ਅਸੀਂ ਚਾਰ ਬੰਦੇ ਰਹਿੰਦੇ, ਤੁਸੀਂ ਦੇਖ ਸਕਦੇ ਕਿੰਨਾ ਬੁਰਾ ਹਾਲ ਹੈ ਹੀਟਰ ਦਾ, ਪੂਰੀ ਇਹਦਾ ਕਿਚਨ ਦਾ। ਅਸੀਂ ਜੇ ਚਾਹੀਏ ਤਾਂ ਸਫਾਈ ਰੱਖ ਸਕਦੇ ਇੱਥੇ, ਪਰ ਸਾਰੇ ਇੱਕ ਦੂਜੇ ਵੱਲ ਸੋਚਦੇ ਕਿ ਮੈਂ ਕਿਉਂ ਕਰਾਂ, ਉਹ ਕਰੇ। ਹੁਣ ਮੈਂ ਇੱਥੇ ਇਕੱਲਾ, ਜਿਹੜੇ ਮੇਰੇ ਨਾਲ ਦੇ ਮੁੰਡੇ ਆ ਉਹ ਛੁੱਟੀ ਗਏ ਆ, ਤੇ ਹੁਣ ਮੈਂ ਪੂਰੀ ਸਫਾਈ ਕਰਨੀ ਇਹਦੀ ਸਾਰੀ। ਸਫਾਈ ਕਰਨ ਤੋਂ ਬਾਅਦ ਫਿਰ, ਕਿਉਂਕਿ ਹੁਣ ਤਾਂ ਮੈਂ ਇੱਕ ਮਹੀਨਾ ਹੈ ਇੱਥੇ ਇਕੱਲਾ ਹੀ ਹੈ, ਹੁਣ ਜਦ ਤੱਕ ਮੈਂ ਇਕੱਲਾ, ਜਦ ਤੱਕ ਥੋੜ੍ਹਾ ਸਾਫ਼ ਤਰੀਕੇ ਨਾਲ ਰਹਿ ਲੈਂਦੇ ਆ। ਜਦੋਂ ਫੇਰ ਇਕੱਠੇ ਹੋ ਜਾਣਾ ਚਾਰਾਂ ਪੰਜਾਂ ਨਾਲ ਅਸੀਂ, ਫਿਰ ਇਹੋ ਜਿਹੇ ਹਾਲ ਹੋ ਜਾਣੇ ਆ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਮੁੰਡੇ ਨਾਲ ਦੇ ਮੇਰੇ ਉਹ ਜ਼ਿਆਦਾ ਗੰਦੇ ਆ ਜਾਂ ਮੈਂ ਜ਼ਿਆਦਾ ਸਾਫ਼ ਹੈ। ਸਾਰੇ ਕੁੱਤੇ ਦੇ ਹੱਡ ਹੈ, ਇੱਕ ਦੂਜੇ ਵੱਲ ਦੇਖਦੇ ਰਹਿੰਦੇ ਕਿ ਉਹ ਸਫਾਈ ਕਰੂੰਗਾ, ਮੈਂ ਕਿਉਂ ਕਰਾਂ। ਜਾਂ ਫਿਰ ਇੱਦਾਂ ਸੋਚਦੇ ਕਿ ਮੈਨੂੰ ਫਰਕ ਹੀ ਨਹੀਂ ਪੈਂਦਾ, ਬੰਦੇ ਇੱਦਾਂ ਹੀ ਰਹਿੰਦੇ ਆ। ਅਸਲ ਵਿੱਚ ਨਾ ਇਹਨਾਂ ਦੀ ਸੋਚ ਪਤਾ ਕਿਆ ਹੋ ਜਾਂਦੀ ਬੰਦਿਆਂ ਦੀ, ਕਿ ਇੱਥੇ ਕਿਹੜਾ ਜਨਾਨੀ ਹੈ ਯਾਰ, ਜਨਾਨੀ ਦੇ ਕੰਮ ਹੁੰਦੇ ਸਫਾਈ ਕਰਨੇ ਵਾਲੇ। <laughs> ਇਹ ਹੈਗੀ ਗੱਲ। ਤੇ ਸਾਡੇ ਰੂਮ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਘੈਂਟ ਵਿਊ ਦਿਖਦਾ ਬਾਹਰੋਂ, ਮੈਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ, ਇੱਥੋਂ ਹੀ ਮਤਲਬ ਦੇਖ ਸਕਦੇ ਬਾਰਿਸ਼ ਹੋਈ ਹੈ ਥੋੜ੍ਹੀ ਥੋੜ੍ਹੀ। ਤੇ ਬਾਈ ਇਹ ਹੈ ਸਾਡਾ ਰੂਮ। ਤੇ ਜਿੱਦਾਂ ਕਿ ਮੈਂ ਤੁਹਾਨੂੰ ਫਿਰ ਦੱਸ ਦਿੰਦਾ ਇੱਕ ਵਾਰੀ, ਮੈਂ ਸਰਬੀਆ ਦੇ ਵਿੱਚ ਇੱਥੇ ਮੈਂ ਡਰਾਈਵਰੀ ਕਰਦਾ। ਤੇ ਬਹੁਤ ਸਾਰੇ ਭਰਾ ਮੈਨੂੰ ਇਹ ਗੱਲ ਪੁੱਛਦੇ ਆ ਕਿ ਸਰਬੀਆ ਦੇ ਵਿੱਚ ਬਈ ਤਨਖਾਹ ਕਿੰਨੀ ਕੁ ਨਿਕਲਦੀ ਹੈ। ਬਾਈ ਸੈਲਰੀ ਦਾ ਤੁਹਾਨੂੰ ਦੱਸਾਂ, ਉਹ ਤੁਹਾਡੇ ਐਗਰੀਮੈਂਟ 'ਤੇ ਡਿਪੈਂਡ ਕਰਦਾ। ਮੰਨ ਲਓ ਤੁਸੀਂ ਕਿਤੇ ਵੀ ਜਾਂਦੇ ਹੋ, ਕੋਈ ਕਤਰ ਗਿਆ, ਕੁਵੈਤ, ਸਾਊਦੀ, ਕਿਤੇ ਵੀ ਜਾਂਦੇ ਆ, ਕੋਈ ਕੁਵੈਤ ਵਿੱਚ ਰਹਿ ਕੇ ਬੰਦਾ 1 ਲੱਖ ਰੁਪਏ ਵੀ ਚੱਕਦਾ ਮਹੀਨੇ ਦਾ, ਕਿਸੇ ਨੂੰ 30-35 ਹਜ਼ਾਰ ਬਣਦਾ। ਉਹੀ ਹਾਲ ਇੱਥੇ ਹੈ। ਮੰਨ ਲਓ ਇੱਥੇ ਨਾ ਨੋਰਮਲ ਫਿਰ ਵੀ ਜੇ ਤੁਸੀਂ ਸਰਬੀਆ ਆਉਂਦੇ ਤਾਂ ਤੁਹਾਨੂੰ 50,000 ਰੁਪਏ ਦਾ ਇੰਡੀਆ ਦੇ ਹਿਸਾਬ ਨਾਲ ਬਚੂਗਾ 100%।
ਜੇ ਮੰਨ ਲਓ ਤੁਸੀਂ ਤੁਹਾਡੀ 500 ਯੂਰੋ ਸੈਲਰੀ ਲੱਗਦੀ, ਫਿਰ ਉਹਦੇ ਵਿੱਚ ਰੋਟੀ ਕੰਪਨੀ ਦੀ ਹੋਣੀ ਚਾਹੀਦੀ ਤੇ ਰਹਿਣ ਦਾ ਵੀ ਕੰਪਨੀ ਦਾ ਹੋਣਾ ਚਾਹੀਦਾ। 500 ਯੂਰੋ ਘੱਟ ਤੇ ਘੱਟ ਸੈਲਰੀ ਲੱਗ ਜਾਂਦੀ ਹੈ ਇੱਥੇ। 500 ਯੂਰੋ ਤੋਂ ਸੈਲਰੀ ਵੱਧ ਵੀ ਲੱਗ ਜਾਂਦੀ, ਵੈਸੇ 500 ਤਾਂ ਲੱਗਣੀ ਲੱਗਣੀ ਹੁੰਦੀ ਹੈ, ਤੇ ਉਹਦੇ ਨਾਲ 50,000 ਰੁਪਏ ਤੁਸੀਂ ਬਣਾ ਸਕਦੇ ਹੋ। ਤੇ ਇੱਥੇ ਆਉਣ ਦੇ ਖਰਚੇ ਦੀ ਗੱਲ ਐਦਾਂ ਹੈ ਕਿ ਏਜੰਟਾਂ ਦਾ ਆਪਣਾ ਆਪਣਾ ਰੇਟ ਆ ਸਾਰਿਆਂ ਦਾ। ਨੰਗਲ ਤੁਸੀਂ ਚੱਲ ਜਾਓਗੇ ਨਾ, ਨੰਗਲ ਡੈਮ, ਅਨੰਦਪੁਰ ਸਾਹਿਬ ਨੰਗਲ ਡੈਮ ਰੋਪੜ ਜ਼ਿਲ੍ਹੇ ਵਿੱਚ ਹੈ ਇਹ। ਤੇ ਉੱਥੇ ਜਿੰਨੇ ਵੀ ਏਜੰਟ ਹੈ ਸਰਬੀਆ ਦੇ ਨਾਂ ਤੇ ਬਾਈ ਬਹੁਤ ਜ਼ਿਆਦਾ ਲੁੱਟਦੇ ਉਹ, 3-3, 4-4 ਲੱਖ ਮੰਗਦੇ ਆ ਸਰਬੀਆ ਦਾ। ਵੈਸੇ ਇੰਨਾ ਪੈਸਾ ਚਾਹੀਦਾ ਨਹੀਂ ਹੈਗਾ ਇੱਥੇ ਦੇ, ਮੈਨੂੰ ਨਹੀਂ ਲੱਗਦਾ ਕਿ ਸਰਬੀਆ ਆਉਣ ਦਾ ਇੰਨਾ ਖਰਚਾ ਹੋਣਾ ਚਾਹੀਦਾ। ਇਹ ਵੀ ਜਿੱਦਾਂ ਸਾਊਦੀ, ਕਤਰ, ਕੁਵੈਤ ਆ, ਉਹੋ ਜਿਹੀ ਕੰਟਰੀ ਆ, ਬਲਕਿ ਉਹਨਾਂ ਤੋਂ ਵੀ ਘੱਟ ਪੈਸੇ ਖਰਚਾ ਹੋਣਾ ਚਾਹੀਦਾ ਇੱਥੇ ਆਉਣ ਦਾ। ਤੇ ਠੀਕ ਹੈ, ਬਾਕੀ ਹੋਰ ਗੱਲਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਗੱਲਾਂ ਜ਼ਿਆਦਾ ਹੋ ਜਾਣੀਆਂ, ਵੀਡੀਓ ਲੰਬੀ ਹੋ ਜਾਂਦੀ, ਕੋਈ ਦੇਖਦਾ ਨਹੀਂ ਇੰਨਾ ਟਾਈਮ ਕਿਸੇ ਕੋਲ ਵੀ ਨਹੀਂ। ਤੇ ਮਿਲਾਂਗੇ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ੍ਰੀ ਅਕਾਲ।